ਪਾਠ ਗਿਆਰ੍ਹਵਾਂ, ਵਿਸ਼ੇਸ਼ਣ। ਵਿਸ਼ੇਸ਼ਣ: ਜਿਹੜੇ ਸ਼ਬਦ ਨਾਂਵ ਅਤੇ ਪੜਨਾਂਵ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਹ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਕਾਲਾ ਮੁੰਡਾ, ਲਾਇਕ ਕੁੜੀ, ਬੇਈਮਾਨ ਦੁਕਾਨਦਾਰ, ਪੰਜ ਕਿਤਾਬਾਂ, ਮੋਟਾ ਹਲਵਾਈ ਆਦਿ ਵਿੱਚ ਕਾਲਾ, ਲਾਇਕ, ਬੇਈਮਾਨ, ਪੰਜ, ਮੋਟਾ ਸ਼ਬਦਾਂ ਨੇ ਕ੍ਰਮਵਾਰ ਮੁੰਡਾ, ਕੁੜੀ, ਦੁਕਾਨਦਾਰ, ਕਿਤਾਬਾਂ ਅਤੇ ਹਲਵਾਈ ਨੂੰ ਆਮ ਤੋਂ ਖਾਸ ਬਣਾਇਆ ਹੈ। ਇਸ ਲਈ ਇਹ ਵਿਸ਼ੇਸ਼ਣ ਸ਼ਬਦ ਹਨ। ਵੇਖੋ, ਪੜ੍ਹੋ ਅਤੇ ਸਮਝੋ। ਇਹ ਕਮਰਾ ਵੱਡਾ ਹੈ। ਰੁੱਖ 'ਤੇ ਪੰਜ ਚਿੜੀਆਂ ਬੈਠੀਆਂ ਹਨ। ਅਮਰ ਸੁਸਤ ਬੰਦਾ ਹੈ। ਉਪਰੋਕਤ ਵਾਕਾਂ ਵਿੱਚ ਅਸੀਂ ਵੇਖਦੇ ਹਾਂ ਕਿ ਕਮਰਾ ਇੱਕ ਆਮ ਨਾਂ ਹੈ ਤੇ ਵੱਡਾ ਇਸ ਦੀ ਵਿਸ਼ੇਸ਼ਤਾ ਹੈ। ਚਿੜੀਆਂ ਇੱਕ ਆਮ ਨਾਂ ਹੈ ਤੇ ਪੰਜ ਚਿੜੀਆਂ ਦੀਆਂ ਵਿਸ਼ੇਸ਼ਤਾਵਾਂ ਹਨ। ਇਸੇ ਤਰ੍ਹਾਂ ਹੀ ਅਮਰ ਇੱਕ ਆਮ ਨਾਂ ਹੈ ਤੇ ਸੁਸਤ ਇਸ ਦੀ ਵਿਸ਼ੇਸ਼ਤਾ ਹੈ। ਵਿਸ਼ੇਸ਼ਣ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਵਿਸ਼ੇਸ਼ਣ ਪੰਜ ਹਨ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪੜਨਾਂਵੀ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ: ਜੋ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਦੇ ਗੁਣ, ਦੋਸ਼, ਆਕਾਰ, ਰੰਗ, ਰੂਪ, ਦਸ਼ਾ ਆਦਿ ਦਾ ਗਿਆਨ ਕਰਾਉਂਦੇ ਹਨ, ਉਹ ਗੁਣਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਸਹਿਜ ਚੰਗਾ ਬੱਚਾ ਹੈ। ਲਾਲ ਗਾਜਰ ਸੁਆਦ ਲੱਗਦੀ ਹੈ। ਉਸ ਦਾ ਛੋਟਾ ਭਰਾ ਡਾਕਟਰ ਹੈ। ਗੁਣਵਾਚਕ ਵਿਸ਼ੇਸ਼ਣ ਤਿੰਨ ਪ੍ਰਕਾਰ ਦੇ ਹਨ: ਸਧਾਰਨ ਅਵਸਥਾ, ਅਧਿਕਤਰ ਅਵਸਥਾ, ਅਧਿਕਤਮ ਅਵਸਥਾ। ਸਧਾਰਨ ਅਵਸਥਾ: ਜਦੋਂ ਕਿਸੇ ਵਿਸ਼ੇਸ਼ਣ ਦੀ ਕਿਸੇ ਦੂਸਰੇ ਨਾਲ ਤੁਲਨਾ ਨਾ ਕੀਤੀ ਜਾਵੇ, ਗੁਣਵਾਚਕ ਵਿਸ਼ੇਸ਼ਣ ਦੀ ਸਧਾਰਨ ਅਵਸਥਾ ਹੁੰਦੀ ਹੈ। ਜਿਵੇਂ ਮੋਟਾ, ਪਤਲਾ, ਚੰਗਾ, ਛੋਟਾ ਆਦਿ। ਅਧਿਕਤਰ ਅਵਸਥਾ: ਜਦੋਂ ਕਿਸੇ ਵਿਸ਼ੇਸ਼ਣ ਦੀ ਦੂਸਰੇ ਨਾਲ ਤੁਲਨਾ ਕੀਤੀ ਜਾਵੇ ਤਾਂ ਗੁਣਵਾਚਕ ਵਿਸ਼ੇਸ਼ਣ ਦੀ ਅਧਿਕਤਰ ਅਵਸਥਾ ਹੁੰਦੀ ਹੈ। ਜਿਵੇਂ ਚੰਗੇਰਾ, ਛੁਟੇਰਾ ਆਦਿ। ਅਧਿਕਤਮ ਅਵਸਥਾ: ਜਦੋਂ ਦੋ ਜਾਂ ਦੋ ਤੋਂ ਵੱਧ ਵਿਸ਼ੇਸ਼ਣਾਂ ਦੀ ਤੁਲਨਾ ਵਿੱਚ ਇੱਕ ਨੂੰ ਸਭ ਤੋਂ ਚੰਗਾ ਜਾਂ ਮੰਦਾ ਦੱਸਿਆ ਜਾਵੇ, ਉਹ ਵਿਸ਼ੇਸ਼ਣ ਦੀ ਅਧਿਕਤਮ ਅਵਸਥਾ ਹੁੰਦੀ ਹੈ। ਜਿਵੇਂ ਸਭ ਤੋਂ ਮੋਟਾ, ਸਭ ਤੋਂ ਪਤਲਾ, ਸਭ ਤੋਂ ਚੰਗਾ, ਸਭ ਤੋਂ ਛੋਟਾ ਆਦਿ। ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਵੇਖੋ: ਸਧਾਰਨ ਅਵਸਥਾ, ਅਧਿਕਤਰ ਅਵਸਥਾ, ਅਧਿਕਤਮ ਅਵਸਥਾ। ਉੱਚਾ, ਅਧਿਕ ਉਚੇਰਾ, ਸਭ ਤੋਂ ਉੱਚਾ। ਚੰਗਾ, ਚੰਗੇਰਾ, ਸਭ ਤੋਂ ਚੰਗਾ। ਮੋਟਾ, ਮੋਟੇਰਾ, ਸਭ ਤੋਂ ਮੋਟਾ। ਛੋਟਾ, ਛੁਟੇਰਾ, ਸਭ ਤੋਂ ਛੋਟਾ। ਨਵੀਨ, ਨਵੀਨਤਰ, ਨਵੀਨਤਮ। ਪੁਰਾਣਾ, ਪੁਰਾਤਨ, ਸਭ ਤੋਂ ਪੁਰਾਤਨ।
ਸੰਖਿਆਵਾਚਕ ਵਿਸ਼ੇਸ਼ਣ। ਜੋ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਦੀ ਗਿਣਤੀ ਦੱਸਦੇ ਹਨ, ਉਹਨਾਂ ਨੂੰ ਸੰਖਿਆਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਮੇਰੇ ਕੋਲ ਚਾਰ ਕੇਲੇ ਹਨ, ਦੋ ਕੁੜੀਆਂ ਸਕੂਲ ਜਾ ਰਹੀਆਂ ਹਨ, ਹਨੀ ਕੋਲ ਤਿੰਨ ਕਮੀਜ਼ਾਂ ਤੇ ਦੋ ਪੈਂਟਾਂ ਹਨ, ਕੁਝ ਲੋਕ ਹੀ ਭੈੜੇ ਹੁੰਦੇ ਹਨ। ਪਰਿਮਾਣਵਾਚਕ ਵਿਸ਼ੇਸ਼ਣ। ਜੋ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਦਾ ਮਾਪ-ਤੋਲ ਦੱਸਦੇ ਹਨ, ਉਹਨਾਂ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਮੈਂ ਇੱਕ ਬੋਰੀ ਖੰਡ ਖਰੀਦੀ, ਮੈਨੂੰ ਇੱਕ ਲੀਟਰ ਦੁੱਧ ਦਿਓ। ਨਿਸ਼ਚੈਵਾਚਕ ਵਿਸ਼ੇਸ਼ਣ। ਜੋ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਵੱਲ ਨਿਸ਼ਚੇ ਨਾਲ ਸੰਕੇਤ ਕਰੇ, ਨਿਸ਼ਚੈਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਇਹ ਲੜਕਾ ਖੂਬ ਪੜ੍ਹਦਾ ਹੈ, ਬਾਹਰ ਕੋਈ ਤੁਹਾਡੇ ਬਾਰੇ ਪੁੱਛ ਰਹੇ ਹਨ। ਪੜਨਾਂਵੀ ਵਿਸ਼ੇਸ਼ਣ। ਅਜਿਹੇ ਪੜਨਾਂਵ ਜੋ ਨਾਂਵ ਦੇ ਨਾਲ ਮਿਲ ਕੇ ਵਿਸ਼ੇਸ਼ਣ ਦਾ ਕੰਮ ਕਰਨ, ਉਹਨਾਂ ਨੂੰ ਪੜਨਾਂਵੀ ਵਿਸ਼ੇਸ਼ਣ ਆਖਦੇ ਹਨ। ਜਿਵੇਂ ਤੁਹਾਡਾ ਘਰ ਬੜਾ ਸੁੰਦਰ ਹੈ, ਹਰਪ੍ਰੀਤ ਮੇਰਾ ਮਿੱਤਰ ਹੈ। ਆਓ ਦੁਹਰਾਈਏ। ਵਿਸ਼ੇਸ਼ਣ ਸ਼ਬਦ ਨਾਂਵ ਜਾਂ ਪੜਨਾਂਵ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਂਦੇ ਹਨ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ। ਗੁਣਵਾਚਕ ਵਿਸ਼ੇਸ਼ਣ ਕਿਸੇ ਚੀਜ਼, ਮਨੁੱਖ ਆਦਿ ਦੇ ਗੁਣ ਔਗੁਣ ਦੱਸਦੇ ਹਨ। ਸੰਖਿਆਵਾਚਕ ਵਿਸ਼ੇਸ਼ਣ ਨਾਂਵ ਜਾਂ ਪੜਨਾਂਵ ਸ਼ਬਦਾਂ ਦੀ ਸੰਖਿਆ ਦੱਸਦੇ ਹਨ। ਪਰਿਮਾਣਵਾਚਕ ਵਿਸ਼ੇਸ਼ਣ ਨਾਂਵ ਜਾਂ ਪੜਨਾਂਵ ਸ਼ਬਦਾਂ ਦਾ ਮਾਪ-ਤੋਲ ਦੱਸਦੇ ਹਨ।